ਇਹਦੀ ਆ ਨਹੀਂ ਰਹੀ। ਆ ਦੇਖ ਸਕਦੇ ਹੋ, ਉਹ ਸਪਲਾਈ ਜਿਹੜੀ ਬੰਦ ਹੈ, ਕਿਉਂਕਿ ਕਿਸੇ ਵੀਰ ਨੇ ਜਾਂ ਤਾਰ ਜਾਂ ਕੋਈ ਚੀਜ਼ ਇਹਦੇ ਵਿੱਚ ਫਸੀ ਹੋਈ ਹੈ, ਉਹਦੇ ਕਾਰਨ ਸਪਲਾਈ ਨਹੀਂ ਆ ਰਹੀ। ਕਿਉਂਕਿ ਇਹਨੂੰ ਜਿੰਨੀ ਵਾਰੀ ਤੁਸੀਂ ਮਰਜ਼ੀ ਕਿੱਟ ਪਵਾ ਲਓ, ਇਹ ਮੋਟਰਸਾਈਕਲ ਨਾਲ ਸੀਜ਼ ਹੋ ਹੀ ਜਾਣਾ ਹੈ। ਆ ਦੇਖ ਸਕਦੇ ਵੀ ਆਹ ਉਰੇ ਛੋਟਾ ਜਿਹਾ ਸੁਰਾਖ ਹੈ, ਇਹਨੂੰ ਆਪਾਂ ਖੋਲਾਂਗੇ, ਖੋਲ ਕੇ ਤੁਹਾਨੂੰ ਦਿਖਾ। ਲੈ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਆਪਾਂ ਨਵੀਂ ਅਪਡੇਟ ਡੇਲੀ ਦਿੰਦੇ ਰਹਿੰਦੇ ਆ ਤੁਹਾਨੂੰ, ਜਿਵੇਂ ਕਿ ਅੱਜ ਡਿਸਕਵਰ ਮੋਟਰਸਾਈਕਲ ਕਰ ਰਹੇ ਹਾਂ ਤੇ ਇਹਦੇ ਵਿੱਚ ਦਿੱਕਤ ਆਉਂਦੀ ਹੈ ਕਿਉਂਕਿ ਜਿਹੜੀ ਸਿਲੰਡਰ ਕਿੱਟ ਹੈ ਜਾਂ ਬੋਰ ਕਰਾਉਂਦੇ ਹੋ ਤੁਸੀਂ, ਉਹ ਖਰਾਬ ਹੋ ਜਾਂਦਾ ਹੈ। ਤੇ ਇਹ ਮੋਟਰਸਾਈਕਲ ਦੇ ਵਿੱਚ ਦੂਜੀ ਜਾਂ ਤੀਜੀ ਵਾਰੀ ਸਿਲੰਡਰ ਕਿੱਟ ਇਹ ਵੀਰ ਨੇ ਪਵਾਈ ਹੈ ਤੇ ਇਹਨਾਂ ਦੀ ਸ਼ਿਕਾਇਤ ਤੇ ਯਾਰ ਸਿਲੰਡਰ ਕਿੱਟ ਵੀ ਨਹੀਂ ਰਹਿੰਦੀ, ਇੰਜਣ ਨਹੀਂ ਰਹਿੰਦਾ ਇਹਦਾ। ਅਸੀਂ ਦੋ ਤਿੰਨ ਵਾਰੀ ਵੀ ਇੰਜਣ ਕਰਵਾ ਚੁੱਕੇ ਹਾਂ, ਕਹਿੰਦਾ ਇੰਜਣ ਨਹੀਂ ਰਹਿ ਰਿਹਾ। ਇਹਦੇ ਵਿੱਚ ਕੀ ਦਿੱਕਤ ਆਈ ਹੈ, ਤੁਹਾਨੂੰ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ। ਤੇ ਇਹਦੇ ਵਿੱਚ ਜਿਹੜੀ ਹੈਗੀ ਆਪਾਂ ਸਿਲੰਡਰ ਕਿੱਟ ਬਜਾਜ ਕੰਪਨੀ ਦੇ ਓਰੀਜਨਲ ਲੈ ਕੇ ਪਾ ਰਹੇ ਹਾਂ, ਠੀਕ ਹੈ। ਤੇ ਇਹਦੇ ਵਿੱਚ ਪਹਿਲਾਂ ਵੀ ਖਰਾਬ ਹੋਈ ਨੇ, ਪਿਸਟਨ ਵੀ ਬਾਈ ਨੇ ਦੋ ਤਿੰਨ ਵਾਰੀ ਪਵਾ ਲਿਆ, ਉਸ ਤੋਂ ਬਾਅਦ ਸਿਲੰਡਰ ਕਿੱਟਾਂ ਵੀ ਦੋ ਵਾਰੀ ਪਵਾ ਚੁੱਕਿਆ ਕਹਿੰਦਾ। ਤੇ ਇਹ ਪਿਸਟਨ ਕਿੱਟ ਜਾਂ ਸਿਲੰਡਰ ਕਿੱਟ ਵੀ ਸੀਜ਼ ਹੋ ਜਾਂਦਾ ਮੋਟਰਸਾਈਕਲ, ਇਹ ਚੱਲਣ ਤੋਂ ਬਾਅਦ ਓਵਰ ਹੀਟਿੰਗ ਹੁੰਦੀ ਹੈ। ਜੇ ਤੁਹਾਡੇ ਲਈ ਵੀ ਡਿਸਕਵਰ ਮੋਟਰਸਾਈਕਲ ਆ, ਤੁਸੀਂ ਵੀ ਇੰਜਣ ਕਰਵਾਉਣ ਵੇਲੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਹੈ, ਕਿਉਂਕਿ ਆਪਾਂ ਬਹੁਤ ਹੀ ਬਰੀਕੀ ਨਾਲ ਜਿਹੜੀ ਚੀਜ਼ਾਂ ਹੁੰਦੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ, ਕਿਉਂਕਿ ਤੁਹਾਡਾ ਜਿਹੜਾ ਨੁਕਸਾਨ ਉਹ ਨਾ ਹੋ ਸਕੇ। ਬਹੁਤ ਵੀਰ ਨੇ ਕਹਿੰਦੇ ਨੇ ਡਿਸਕਵਰ ਦਾ ਇੰਜਣ ਕਰਵਾਉਣ ਤੋਂ ਬਾਅਦ ਯਾਰ ਆਪਣਾ ਜਿਹੜਾ ਮੋਟਰਸਾਈਕਲ ਹੈ ਉਹ ਸੀਜ਼ ਹੋ ਜਾਂਦਾ ਹੈ ਜਾਂ ਗਰਮ ਹੋ ਜਾਂਦਾ ਹੈ ਜਾਂ ਥੋੜੇ ਸਮੇਂ ਬਾਅਦ ਦੇ ਵਿੱਚ ਹੀ ਇਹ ਮਗਲੈਲ ਖਾ ਜਾਂਦਾ ਹੈ। ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਆਏ ਤੁਹਾਨੂੰ ਦੱਸੀਏ ਵੀ ਉਹ ਕੀ ਪ੍ਰੋਬਲਮ ਹੈ ਤੇ ਕੀ ਦਿੱਕਤ ਹੈ, ਠੀਕ ਹੈ ਜੀ। ਪਹਿਲਾਂ ਤੁਹਾਨੂੰ ਸਿਲੰਡਰ ਕਿੱਟ ਬਾਰੇ ਦੱਸਦਾ ਹੁਣ, ਠੀਕ ਹੈ ਜੀ। ਤੇ ਇਹ ਮੋਟਰਸਾਈਕਲ ਦੇ ਵਿੱਚ ਦਿੱਕਤ ਕਿਉਂ ਆਈ ਹੈ, ਆਪਾਂ ਪਹਿਲਾਂ ਸਿਲੰਡਰ ਕਿੱਟ ਖੋਲਦੇ ਹਾਂ, ਖੋਲ ਕੇ ਤੁਹਾਨੂੰ ਉਹ ਚੀਜ਼ ਦੱਸਾਂਗੇ ਤੇ ਇਹਦੇ ਵਿੱਚ ਦਿੱਕਤ ਆਉਂਦੀ ਹੈ ਤੇ ਇਹਨੂੰ ਠੰਡਾ ਕਿਵੇਂ ਰਹਿੰਦਾ ਹੈ। ਇਹ ਇੰਜਣ ਹੈ ਜਿਹੜਾ, ਇਹਨੂੰ ਸਾਰਿਆਂ ਨੂੰ ਠੰਡਾ ਕਿਵੇਂ ਰੱਖਦਾ, ਕਿਹੜੀਆਂ ਚੀਜ਼ਾਂ ਠੰਡਾ ਰੱਖਦੇ ਨੇ, ਠੀਕ ਹੈ। ਆਹ ਸਿਲੰਡਰ ਕਿੱਟ ਆ ਬਜਾਜ ਦੀ, ਤੁਹਾਡੇ ਸਾਹਮਣੇ ਅਸੀਂ ਓਪਨ ਕਰ ਰਹੇ ਹਾਂ, ਠੀਕ ਹੈ ਜੀ। ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਕਿੱਥੇ ਕੀ ਦਿੱਕਤ ਹੈ, ਕੀ ਗੱਲਬਾਤ ਹੈ ਤੇ ਆਪਾਂ ਨੂੰ ਕਿਹੜੀਆਂ ਚੀਜ਼ਾਂ ਚੈੱਕ ਕਰਕੇ ਪਾਉਣੀਆਂ ਚਾਹੀਦੀਆਂ ਨੇ। ਆਹ ਦੇਖੋ ਜੀ, ਜਿਵੇਂ ਕਿ ਕੰਪਨੀ ਨੇ ਸਪੈਸ਼ਲ ਨਿਸ਼ਾਨ ਦਿੱਤਾ ਇਹਦੇ ਉੱਪਰ, ਆਹ ਦੇਖ ਸਕਦੇ ਬਾਈ, ਇਹ ਸਪੈਸ਼ਲ ਨਿਸ਼ਾਨ ਦਿੱਤਾ ਹੈ ਤੇ ਨਿਸ਼ਾਨ ਦੇ ਵਾਸਤੇ ਕੀ ਚੀਜ਼ ਲਾਇਆ ਹੈ, ਨਿੱਪਲ ਲਾਇਆ ਇਹਦੇ ਵਿੱਚ, ਸਪਲਾਈ ਲਾਈ ਹੈ ਤੇ ਇਧਰ ਆ ਮੁੰਡਿਆ, ਤੇ ਇੱਕ ਇਹਦੇ ਵਿੱਚ ਆਹ ਲਾਈ ਹੋਈ ਸਪਲਾਈ, ਆਹ ਦੇਖ ਸਕਦੇ ਹੋ ਬਈ, ਆਹ ਪੂਰੀ ਪ੍ਰੋਪਰ ਤਰੀਕੇ ਨਾਲ ਦੇਖੋ, ਇਹਦੇ ਵਿੱਚ ਸਪਲਾਈ ਲਾਈ ਹੈ ਇਹਨੇ ਕੰਪਨੀ ਨੇ, ਕਿਉਂਕਿ ਜਿਹੜਾ ਮਗਲੈਲ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਪਿਸਟਨ ਦੇ ਉੱਪਰ ਲੱਗਿਆ ਰਹੇ ਤੇ ਜਿਹੜਾ ਆਪਣਾ ਮੋਟਰਸਾਈਕਲ ਆ ਵੀ ਸੀਜ਼ ਨਾ ਹੋਵੇ, ਕਿਉਂਕਿ ਇਹਨੇ ਕੰਪਨੀ ਨੇ ਸਪੈਸ਼ਲ ਸਪਲਾਈ ਲਾਈ ਹੈ ਪਿਸਟਨ ਵਾਸਤੇ, ਪਿਸਟਨ ਛੋਟੇ ਹੋਣ ਦੇ ਕਾਰਨ ਸਪੈਸ਼ਲ ਸਪਲਾਈ ਲਾਈ ਹੈ। ਪਰ ਇਹ ਜੋ ਸਪਲਾਈ ਅਸੀਂ ਚੈੱਕ ਕਰ ਰਹੇ ਹਾਂ, ਇਹਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੋਈ ਪਈ ਹੈ। ਹਰੇਕ ਮੋਟਰਸਾਈਕਲ ਦੇ ਵਿੱਚ ਵਾਰ-ਵਾਰ ਇਹ ਦਿੱਕਤ ਆਉਂਦੀ ਰਹਿੰਦੀ ਹੈ। ਬਹੁਤ ਸਾਰੇ ਮੋਟਰਸਾਈਕਲਾਂ ਦੇ ਵਿੱਚ ਤੁਸੀਂ ਦੇਖੋਗੇ, ਜਿਹਦੇ Service ਟਾਈਮ ਤੇ ਨਹੀਂ ਹੁੰਦੀ, ਉਹਨਾਂ ਪਿਸਟਨ ਸੀਜ਼ ਹੁੰਦਾ ਹੈ। ਵੱਡਾ ਕਾਰਨ ਪਤਾ ਕੀ ਹੁੰਦਾ ਹੈ? ਜਿਹੜਾ ਸੁਰਾਖ ਹੁੰਦਾ ਹੈ, ਆ ਦੇਖੀ ਉਰੇ ਲਿਓ, ਇਹ ਤੁਹਾਨੂੰ ਦਿਖਾਉਂਦੇ ਆ, ਇਹਦੇ ਵਿੱਚ ਨਾ ਸੁਰਾਖ ਹੁੰਦਾ। ਆ ਦੇਖੋ, ਆਪਾਂ ਪੈਟਰੋਲ ਪਾਉਂਦੇ ਆ ਤੇ ਪੈਟਰੋਲ ਉਰੇ ਨਹੀਂ ਆ ਰਿਹਾ।
ਆਪਾਂ ਪੈਟਰੋਲ ਪਾਉਂਦੇ ਆ ਤਾਂ ਜਿਹੜੀ ਸਪਲਾਈ ਹੈ ਜਿਹੜੀ ਇਹਦੀ ਆ ਨਹੀਂ ਰਹੀ। ਆ ਦੇਖ ਸਕਦੇ ਹੋ, ਉਹ ਸਪਲਾਈ ਜਿਹੜੀ ਬੰਦ ਹੈ, ਕਿਉਂਕਿ ਕਿਸੇ ਵੀਰ ਨੇ ਜਾਂ ਤਾਰ ਜਾਂ ਕੋਈ ਚੀਜ਼ ਇਹਦੇ ਵਿੱਚ ਫਸੀ ਹੋਈ ਹੈ, ਉਹਦੇ ਕਾਰਨ ਸਪਲਾਈ ਨਹੀਂ ਆ ਰਹੀ। ਕਿਉਂਕਿ ਇਹਨੂੰ ਜਿੰਨੀ ਵਾਰੀ ਤੁਸੀਂ ਮਰਜ਼ੀ ਕਿੱਟ ਪਵਾ ਲਓ, ਇਹ ਮੋਟਰਸਾਈਕਲ ਨਾਲ ਸੀਜ਼ ਹੋ ਹੀ ਜਾਣਾ ਹੈ। ਆ ਦੇਖ ਸਕਦੇ ਵੀ ਆਹ ਉਰੇ ਛੋਟਾ ਜਿਹਾ ਸੁਰਾਖ ਹੈ, ਇਹਨੂੰ ਆਪਾਂ ਖੋਲਾਂਗੇ, ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਇਹਨੂੰ ਸੁਰਾਖ ਸਾਫ਼ ਕਰਕੇ ਫਿਰ ਇਹ ਸਿਸਟਮ ਚਲਾਵਾਂਗੇ, ਫਿਰ ਇਸ ਤੋਂ ਬਾਅਦ ਤੁਹਾਨੂੰ ਕੋਈ ਕਦੇ ਵੀ ਦਿੱਕਤ ਨਹੀਂ ਆਊਗੀ। ਮੋਟਰਸਾਈਕਲ ਦੀ ਪਿਕਅਪ ਇਦਾਂ ਹੋਊਗੀ ਜਿਵੇਂ ਨਵੇਂ ਦੀ ਹੋਈ ਹੈ। ਜੇ ਇਹਦੇ ਵਿੱਚ ਕੋਈ ਗਾਦ ਜਾਂ ਕੋਈ ਚੀਜ਼ ਫਸ ਗਈ ਤਾਂ ਤੁਹਾਡਾ ਮੋਟਰਸਾਈਕਲ ਨਾਲ ਵਾਰ-ਵਾਰ ਗਰਮ ਹੋਣਾ ਹੈ, ਪਿਕਅਪ ਨਹੀਂ ਬਣਨੀ ਤੇ ਇੰਜਨ ਦੀ ਲਾਈਫ ਆ ਜਿਹੜੀ ਬਹੁਤ ਜ਼ਿਆਦਾ ਘੱਟ ਜੂਗੀ। ਜੇ ਤੁਹਾਡਾ ਮੋਟਰਸਾਈਕਲ ਕੋਈ 10 ਜਾਂ 20,000 ਕਿਲੋਮੀਟਰ ਦੇ ਉੱਪਰ ਇੰਜਨ ਖਤਮ ਹੋ ਜਾਣਾ, ਕਿਉਂਕਿ ਇਹ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਪੂਰੀ ਸਾਫ਼ ਕਰਵਾਉਣੀ ਹੈ ਜਦ ਵੀ ਤੁਸੀਂ ਮੋਟਰਸਾਈਕਲ ਦਾ ਇੰਜਨ ਕਰਵਾਉਣਾ ਹੈ। ਇੱਕ ਆ ਹੈਗਾ ਪੰਪ ਇਹਦਾ, ਆ ਪੰਪ ਵੀ ਆਪਾਂ ਖੋਲਿਆ ਕਿਉਂਕਿ ਇਹਦੇ ਵਿੱਚ ਛੋਟੇ ਛੋਟੇ ਸਕ੍ਰੈਚ ਆ ਚੁੱਕੇ ਨੇ। ਇਹ ਪੰਪ ਜਿਹੜਾ ਹੁੰਦਾ ਇਸ ਤਰ੍ਹਾਂ ਪਲੇ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਇਸ ਤਰ੍ਹਾਂ ਪਲੇ ਨਹੀਂ ਹੋਣੀ ਚਾਹੀਦੀ। ਜਿਹੜਾ ਪੰਪ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਖੁਲਾਉਣਾ ਚਾਹੀਦਾ ਹੈ। ਜੇ ਇਹਦੇ ਉੱਪਰ ਸਕ੍ਰੈਚ ਹੈ ਤਾਂ ਤੁਸੀਂ ਪੇਪਰ ਰੇਗਮਾਰ ਲੈ ਕੇ ਇਹਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਕਰੋ ਬਈ, ਜਿਹੜੀ ਮਗਲੈਲ ਦੀ ਸਪਲਾਈ ਹੈ ਇਹ ਪੂਰੀ ਪ੍ਰੋਪਰ ਤਰੀਕੇ ਨਾਲ ਰਹੇ। ਤੇ ਜਿਹੜਾ ਆਪਣਾ ਪੰਪ ਹੈ, ਆਹ ਦੇਖੋ ਜੀ, ਜਿਹਦਾ ਸੁਰਾਖ ਹੈ ਜਿਹੜਾ ਇਹ ਟੇਢਾ ਹੋ ਗਿਆ ਨਾ, ਤਾਂ ਜਿਹੜੀ ਸਪਲਾਈ ਹੁੰਦੀ ਹੈ ਇੱਧਰ ਦੀ ਨਿਕਲ ਕੇ ਇੱਧਰ ਆ ਜਾਣੀ ਹੈ, ਕਿਉਂਕਿ ਪੂਰਾ ਜਿਹੜਾ ਹੈਗਾ ਪ੍ਰੈਸ਼ਰ ਆ ਉਹ ਪੂਰਾ ਨਹੀਂ ਬਣਦਾ। ਪੂਰੇ ਪ੍ਰੈਸ਼ਰ ਦੇ ਨਾਲ ਹੀ ਜਿਹੜਾ ਇੱਥੇ ਪੰਪ ਦੀ ਆਹ ਸੁਰਾਖ ਹੈ, ਜਿਹੜਾ ਸੁਰਾਖ ਤੁਸੀਂ ਦੇਖ ਰਹੇ ਹੋ, ਆਹ ਦੇਖੋ ਮਾਰੀ ਕੈਮਰਾ, ਇੱਥੇ ਛੋਟਾ ਜਿਹਾ ਸੁਰਾਖ ਆ। ਦੇਖੋ ਹੁਣ ਪੈਟਰੋਲ ਆਇਆ ਕਾਫੀ ਸਮੇਂ ਬਾਅਦ, ਕਿਉਂਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਪੈਟਰੋਲ ਆਇਆ ਇਹ। ਇਹਦਾ ਪ੍ਰੈਸ਼ਰ ਇੰਨਾ ਹੋਣਾ ਚਾਹੀਦਾ, ਪੂਰੀ ਧਾਰ ਪੈਣੀ ਚਾਹੀਦੀ ਹੈ। ਜੇ ਤਾਂ ਆਪਾਂ ਪੰਪ ਨਾਲ ਇੱਦਾਂ ਚਲਾਵਾਂਗੇ ਉਂਗਲ ਧਰ ਕੇ ਨਾ, ਉਹ ਬੰਦ ਕਰਕੇ, ਤਾਂ ਪੂਰੀ ਪ੍ਰੈਸ਼ਰ ਨਾਲ ਧਾਰ ਆਉਣੀ ਚਾਹੀਦੀ ਹੈ, ਫੇਰ ਆਪਣਾ ਮੋਟਰਸਾਈਕਲ ਪੂਰਾ ਪ੍ਰੋਪਰ ਤਰੀਕੇ ਨਾਲ ਸਹੀ ਚੱਲੂਗਾ। ਜੇ ਤੁਸੀਂ ਵੀ ਆਪਣੇ ਮੋਟਰਸਾਈਕਲ ਦਾ ਇੰਜਣ ਕਰਵਾਉਂਦੇ ਹੋ ਜਾਂ ਕੋਈ Service ਵਗੈਰਾ ਕਰਾਉਂਦੇ ਹੋ ਤਾਂ ਤੁਸੀਂ ਨਾ ਇੱਕ ਵਾਰੀ ਜੇ ਗਰਮ ਹੁੰਦਾ ਹੈ ਤਾਂ ਭਾਵੇਂ ਤੁਸੀਂ ਕਿੱਟ ਖੁਲਵਾ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਵਾ ਲੈਣੀ ਵੀ ਆਪਣੇ ਮੋਟਰਸਾਈਕਲ ਦੀ ਜਿਹੜੀ ਸਪਲਾਈ ਹੈ ਇਹ ਪ੍ਰੋਪਰ ਤਰੀਕੇ ਨਾਲ ਸਹੀ ਚੱਲ ਰਹੀ ਹੈ। ਤਾਂ ਤੁਹਾਡੇ ਮੋਟਰਸਾਈਕਲ ਦੀ ਐਵਰੇਜ ਹੈ, ਤੁਸੀਂ ਹੈਰਾਨ ਮੰਨ ਜਾਓਗੇ, 80 ਪਲੱਸ ਐਵਰੇਜ ਦੇ ਸਕਦਾ ਜੀ, 80 ਪਲੱਸ ਵੀ ਐਵਰੇਜ ਦਿੰਦਾ ਹੈ। ਜਿਹੜਾ ਡਿਸਕਵਰ 100 ਹੈ, ਬਹੁਤ ਵੀਰਾਂ ਨੇ ਸਾਨੂੰ ਦੱਸਿਆ ਵੀ 80 ਤੋਂ ਪਲੱਸ ਸਾਨੂੰ ਮਾਈਲੇਜ ਮਿਲ ਰਹੀ ਹੈ, ਕਿਉਂਕਿ ਉਹਦਾ ਰੀਜ਼ਨ ਇਹੀ ਹੈ ਕਿਉਂਕਿ ਸਹੀ ਤਰੀਕੇ ਨਾਲ ਵਰਕ ਕਰ ਰਿਹਾ ਹੁੰਦਾ ਇਹ। ਜੇ ਇਹ ਚੀਜ਼ਾਂ ਵਰਕ ਨਹੀਂ ਕਰਨਗੀਆਂ ਤਾਂ ਫਿਰ ਤੁਸੀਂ ਕਾਰਬੋਰੇਟਰ ਭਾਵੇਂ ਕੁਛ ਮਰਜ਼ੀ ਕਰਵਾ ਲਿਓ, ਪਰ ਇਹ ਮੋਟਰਸਾਈਕਲ ਐਵਰੇਜ ਨਹੀਂ ਦੇਣੀ, ਹੀਟ ਹੋਣਾ ਤੇ ਪਿਕਅਪ ਨਹੀਂ ਦੇਣੀ। ਜੇ ਪਿਕਅਪ ਸਹੀ ਹੈ ਤਾਂ ਸਮਝ ਲਓ ਤੁਹਾਡਾ ਇਹ ਸੁਰਾਖ ਹੈ ਜਿਹੜਾ ਚੱਲ ਰਿਹਾ ਹੈ। ਲੈ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟਾਂ ਰਾਹੀਂ ਦੱਸਿਆ ਜ਼ਰੂਰ ਕਰੋ ਬਈ ਸਾਨੂੰ।